ਵੱਡੀ ਖਬਰ, ਪੰਜਾਬ ਦੀ ਰਾਜ ਸਭਾ ਸੀਟ ਲਈ ਚੋਣ ਦਾ ਐਲਾਨ। ਉੱਥੇ ਹੀ ਦੱਸ ਦਈਏ ਕਿ 24 ਅਕਤੂਬਰ ਨੂੰ ਰਾਜ ਸਭਾ ਸੀਟ ਲਈ ਉਪ ਚੋਣ ਹੈ। ਸੰਜੀਵ ਅਰੋੜਾ ਨੇ ਅਸਤੀਫੇ ਦੇ ਕਾਰਨ ਖਾਲੀ ਹੋਈ ਸੀ ਇਹ ਸੀਟ, ਜਿੱਥੇ ਨਤੀਜੇ ਦੇ 24 ਅਕਤੂਬਰ ਨੂੰ ਇਸ ਦੇ ਜਿਹੜੇ ਉਹ ਐਲਾਨੇ ਜਾਣਗੇ। ਰਾਜ ਸਭਾ ਸੀਟ ਲਈ ਉਪ ਚੋਣ ਜਿਹੜੀ ਉਹ ਹੋਣੀ ਹੈ, ਜਿਸ ਦੇ ਨਤੀਜੇ 24 ਅਕਤੂਬਰ ਨੂੰ ਐਲਾਨੇ ਜਾਣਗੇ। ਪੰਜਾਬ ਦੇ ਰਾਜ ਸਭਾ ਸੀਟ ਲਈ ਚੋਣ ਦਾ ਐਲਾਨ ਜਿਹੜਾ ਉੱਥੇ ਹੋਇਆ। 24 ਅਕਤੂਬਰ ਨੂੰ ਰਾਜ ਸਭਾ ਸੀਟ ਲਈ ਉਪ ਚੋਣ ਹੈ। ਸੰਜੀਵ ਅਰੋੜਾ ਦੇ ਅਸਤੀਫੇ ਦੇ ਕਾਰਨ ਇਹ ਸੀਟ ਜਿਹੜੀ ਉਹ ਖਾਲੀ ਹੋਈ ਸੀ ਤੇ ਦੱਸ ਦਈਏ ਕਿ ਹੁਣ 24 ਅਕਤੂਬਰ ਨੂੰ ਇਸ ਦਾ ਨਤੀਜੇ ਜਿਹੜੇ ਨੇ ਉਹ ਐਲਾਨੇ ਜਾਣਗੇ। ਰਾਜ ਸਭਾ ਸੀਟ ਲਈ ਉਪ ਚੋਣ। ਇਸ ਵੇਲੇ ਦੀ ਵੱਡੀ ਅਪਡੇਟ, ਵੱਡੀ ਜਾਣਕਾਰੀ ਸਾਂਝੀ ਕਰ ਰਿਹਾ। ਰਾਜ ਸਭਾ ਸੀਟ ਲਈ ਉਪ ਚੋਣ, ਪੰਜਾਬ ਦੀ ਰਾਜ ਸਭਾ ਸੀਟ ਲਈ ਚੋਣ ਦਾ ਐਲਾਨ ਹੈ। ਉੱਥੇ ਹੀ ਦੱਸ ਦਈਏ ਕਿ ਨਤੀਜੇ ਇਸ ਦੇ ਜਿਹੜੇ ਨੇ ਉਹ 24 ਅਕਤੂਬਰ ਨੂੰ ਐਲਾਨੇ ਜਾਣਗੇ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸੰਜੀਵ ਅਰੋੜਾ ਦੇ ਅਸਤੀਫੇ ਕਾਰਨ ਇਹ ਸੀਟ ਜਿਹੜੀ ਉਹ ਖਾਲੀ ਹੋਈ ਸੀਗੀ, ਜਿਸ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਕਿ ਇਸ ਦੇ ਨਤੀਜੇ ਜਿਹੜੇ ਨੇ ਉਹ 24 ਅਕਤੂਬਰ ਨੂੰ ਐਲਾਨੇ ਜਾਣਗੇ।